ਹਾਂਜੀ, ਵਾਹਿਗੁਰੂ ਜੀ। ਹਾਂਜੀ, ਆਪਣੀ ਪਹਿਲਾਂ ਵਾਲੀ ਕਹਾਣੀ ਦੀ ਦੂਸਰੀ ਪਾਰਟਸ ਆ ਗਿਆ ਇਹ। ਇੱਕ ਸ਼ਾਹੂਕਾਰ ਤੇ ਗੰਗੂ ਰਾਮ ਜੀ ਦੋਨੇ ਕੁੰਭ ਦੇ ਮੇਲੇ 'ਤੇ ਜਾਂਦੇ ਹੁੰਦੇ ਹੈਗੇ ਹਰਿਦੁਆਰ। ਇਹ ਦੂਜਾ ਪਾਰਟ। ਜਦੋਂ ਚੱਲ ਕੇ ਤੇ ਸ਼ਾਮ ਨੂੰ ਦੂਜੇ ਦਿਨ ਉਹ ਲਾਇਆ ਡੇਰਾ ਉਹਨਾਂ ਨੇ ਕਿਸੇ ਨਗਰ ਦੇ ਨੇੜੇ, ਤੇ ਗੰਗੂ ਰਾਮ ਨੂੰ ਕਿਹਾ ਵੀ ਲਿਆ ਨਗਰ ਦੇ ਨੇੜਿਓਂ ਰਾਸ਼ਨ ਪਾਣੀ ਤੇ ਇੱਥੇ ਰਾਤ ਬਤੀਤ ਕਰਾਂਗੇ ਆਪਾਂ। ਚਲੋ ਉਦੋਂ ਬਾਅਦ ਗੰਗੂ ਰਾਮ ਜੀ ਗਏ ਉੱਥੇ ਨਗਰ ਦੇ ਨੇੜੇ, ਕੋਈ ਨਗਰ ਸੀਗਾ ਤੇ ਨਗਰ 'ਚ ਗਏ। ਨਗਰ ਦੇ ਵਿੱਚ ਜਦੋਂ ਐਂਟਰੀ ਕਰਨ ਲੱਗੇ ਤੇ ਉੱਥੇ ਉਹਨਾਂ ਦਾ ਜਿਹੜਾ ਮੇਨ ਗੇਟ 'ਤੇ ਇੱਕ ਬੱਕਰਾ ਬੰਨ੍ਹਿਆ ਹੋਇਆ ਤੇ ਨਾਲ ਸਿਪਾਹੀ ਉਹਨਾਂ ਦਾ ਖੜ੍ਹਾ ਹੋਇਆ ਸੰਤਰੀ, ਤੇ ਉਹ ਕਹਿੰਦਾ ਵੀ ਨਗਰ ਦੇ ਜੇ ਵਿੱਚ ਐਂਟਰ ਕਰਨਾ ਨਾ ਤੂੰ ਤਾਂ 10 ਸੋਟੀਆਂ ਇਹਦੇ ਬੱਕਰੇ ਦੇ ਮਾਰ ਪਹਿਲਾਂ। ਉਹਨੇ ਮਾਰੀਆਂ। ਉਹ ਤੋਂ ਬਾਅਦ ਨਗਰ ਚਲਾ ਗਿਆ, ਸਿੱਧਾ ਪੱਤਾ ਰਾਸ਼ਨ ਲਿਆਂਦਾ। ਆਉਣ ਵੇਲੇ ਫੇਰ ਉਹ ਕਹਿੰਦਾ ਵੀ 10 ਸੋਟੀਆਂ ਫੇਰ ਮਾਰ। ਉਹਨੇ ਫੇਰ ਉਵੇਂ ਕੀਤਾ। ਉਹਨੇ ਕੁਛ ਨਹੀਂ ਪੁੱਛਿਆ ਵੀ ਕੀ ਗੱਲ, ਕਾਰਨ ਕੀ ਹੈ। ਆ ਕੇ ਪ੍ਰਸ਼ਾਦਾ ਪਾਣੀ ਛਕਿਆ, ਬਣਾਇਆ ਛਕਿਆ ਤੇ ਆਰਾਮ ਕਰਨ ਲੱਗੇ। ਤੇ ਉਹ ਤੋਂ ਬਾਅਦ ਉਹਨੇ ਗੰਗੂ ਰਾਮ ਨੇ ਸ਼ਾਹੂਕਾਰ ਨੂੰ ਪੁੱਛਿਆ ਵੀ ਸ਼ਾਹੂਕਾਰ ਜੀ, ਵੀ ਮੇਰੀ ਇਸ ਗੱਲ ਦਾ ਜਵਾਬ ਦਿਓ ਵੀ ਮੈਂ ਨਗਰ ਵਿੱਚ ਗਿਆ, ਉੱਥੇ ਬੱਕਰਾ ਦੇਖਿਆ ਇੱਕ ਮੇਨ ਗੇਟ ਦੇ ਵਿੱਚ ਬੰਨ੍ਹਿਆ ਹੋਇਆ, ਜਾਣ ਵਾਲਾ ਵੀ ਉਹਦੇ 10 ਸੋਟੀਆਂ ਮਾਰਦਾ ਤੇ ਆਉਣ ਵਾਲਾ ਵੀ ਨਹੀਂ, ਉਹ ਤੋਂ ਮਾਰੇ ਬਿਨਾਂ ਜਾਣ ਨਹੀਂ ਦਿੰਦੇ ਉੱਥੇ, ਉਹ ਕੀ ਕਾਰਨ ਸੀ? ਸ਼ਾਹੂਕਾਰ ਕਹਿੰਦਾ ਮੈਨੂੰ ਮੇਰੀ ਇੱਕ ਕਹਾਣੀ ਤੈਨੂੰ ਸੁਣਨੀ ਪਊਗੀ, ਇਹਦਾ ਜਵਾਬ ਫੇਰ ਆਊਗਾ। ਉਹ ਕਹਿੰਦਾ ਠੀਕ ਹੈ ਜੀ। ਉਹ ਕਹਿੰਦਾ ਵੀ ਇੱਕ ਨਗਰ ਦੇ ਵਿੱਚ ਖੇਡਾਂ ਪਾਉਣ ਵਾਲਾ ਆਇਆ, ਉਹਨੇ ਆਪਦੀ ਡੁਗਡੁਗੀ ਖੜਕਾਈ ਤਾਂ ਪਿੰਡ ਦੇ ਲੋਕ ਕਹਿਣ ਲੱਗੇ ਵੀ ਇੱਥੇ ਖੇਡਾਂ ਨਾ ਪਾ, ਰਾਜੇ ਨੇ ਮਨ੍ਹਾ ਕੀਤਾ ਹੋਇਆ। ਉਹਨੇ ਫੇਰ ਉਹਨਾਂ ਦੀ ਕੋਈ ਗੱਲ ਨਾ ਸੁਣੀ, ਉਹਨੇ ਜਾ ਕੇ ਨਗਰ ਦੇ ਵਿੱਚ ਗਾਹਾਂ ਜਾ ਕੇ ਰਾਜ ਦੇ ਮਹਿਲਾਂ ਦੇ ਕੋਲ ਜਾ ਕੇ ਵੀ ਡੁਗਡੁਗੀ ਖੜਕਾਈ। ਤਾਂ ਉੱਥੋਂ ਦੇ ਉਹਨਾਂ ਦੇ ਜਿਹੜੇ ਨੌਕਰ ਸੀ ਉਹਨਾਂ ਨੇ ਵੀ ਰੋਕਿਆ ਤੇ ਇੰਨੇ ਨੂੰ ਰਾਜੇ ਨੂੰ ਪਤਾ ਲੱਗਿਆ ਵੀ ਖੇਡੇ ਵਾਲਾ, ਤੇ ਰਾਜੇ ਨੇ ਉਹਨੂੰ ਆ ਕੇ ਰੋਕਣ ਦੀ ਕੋਸ਼ਿਸ਼ ਕੀਤੀ। ਉਹ ਕਹਿੰਦਾ ਜੀ ਅਸੀਂ ਫਿਰ ਸਾਡਾ ਇਹ ਰੁਜ਼ਗਾਰ ਹੈ, ਅਸੀਂ ਕਿੱਥੇ ਮਤਲਬ ਕਿ ਕਿੱਥੋਂ ਕਮਾਈ, ਕਿੱਥੋਂ ਖਾਈਏ।
ਤੇ ਰਾਜਾ ਕਹਿੰਦਾ, ਜੇ ਖੇਡਾ ਪਾਉਣਾ ਹੈ ਤਾਂ ਖੇਡਾ ਇਹੋ ਜਿਹਾ ਪਾਈਂ, ਨਾ ਕਿਸੇ ਨੇ ਦੇਖਿਆ ਹੋਵੇ ਤੇ ਨਾ ਕਿਸੇ ਨੇ ਦੇਖਣਾ ਹੋਵੇ। ਉਹ ਜਿਹੜਾ ਖੇਡੇ ਵਾਲਾ ਮਦਾਰੀ ਸੀ, ਉਹ ਕਹਿੰਦਾ ਵੀ ਠੀਕ ਹੈ, ਮੈਂ ਖੇਡਾ ਇਹੋ ਜਿਹਾ ਪਾਊਂ, ਨਾ ਹੀ ਕਿਤੇ ਤੁਸੀਂ ਦੇਖਿਆ ਹੋਊਗਾ, ਨਾ ਦੇਖਣਾ। ਉਹ ਕਹਿੰਦੇ ਠੀਕ ਹੈ। ਉਹ ਦੇਖਣ ਲੱਗੇ। ਉਹ ਮਦਾਰੀ ਨੇ ਬੰਨ੍ਹ ਕੇ ਨਾਲ ਉਹਦੇ ਘਰ ਵਾਲੀ ਮਦਾਰਨ, ਤੇ ਮਦਾਰੀ ਨੇ ਬੰਨ੍ਹ ਕੇ ਸੋਟੀਆਂ, ਰੱਸੀ ਬੰਨ੍ਹ ਕੇ ਤੇ ਉੱਤੇ ਲੱਗਿਆ ਨੱਚਣ ਟੱਪਣ। 5-7 ਮਿੰਟਾਂ ਬਾਅਦ ਉਹ ਕਹਿੰਦਾ ਜੀ ਮੈਂ ਆਕਾਸ਼ ਦੇ ਵਿੱਚ ਜੰਗ ਹੋਈ ਜਾਂਦਾ ਹੈ, ਮੈਂ ਦੇਖਣਾ ਵਾ। ਰਾਜਾ ਕਹਿੰਦਾ ਯਾਰ ਕਿੱਧਰ ਖੇਡਾ? ਉਹ ਕਹਿੰਦਾ ਨਹੀਂ ਜੀ, ਬਸ ਮੈਂ ਗਿਆ ਤੇ ਆਇਆ। ਉਹ ਤਾਂ ਇੰਨੇ ਕਹਿੰਦੇ ਕਹਿੰਦੇ ਹੀ ਉੱਥੋਂ ਉਡਾਰੀ ਮਾਰ ਗਿਆ, ਲੋਪ ਹੋ ਗਿਆ, ਦਿਸਣੋਂ ਬੰਦ ਹੋ ਗਿਆ। ਚਲੋ ਉਹ ਕਹਿੰਦੇ ਯਾਰ ਉਡੀਕਿਆ ਉਹਨਾਂ ਨੇ ਕੁਛ ਟਾਈਮ 'ਤੇ। ਰਾਜਾ ਕਹਿੰਦਾ ਵੀ ਆਹ ਕੀ ਯਾਰ ਕੰਮ ਹੋਰ ਹੀ ਜੱਬ ਖੜ੍ਹਾ ਕਰ ਲਿਆ ਪਤਾ। ਕੁਛ ਕੁ ਮਿੰਟਾਂ ਬਾਅਦ ਉਹ ਮਦਾਰੀ ਦੀ ਇੱਕ ਬਾਂਹ ਡਿੱਗੀ ਉੱਥੇ ਕੱਟੀ ਹੋਈ, ਫਿਰ ਦੂਸਰੀ ਡਿੱਗੀ, ਫਿਰ ਲੱਤ, ਦੋਨੇ ਲੱਤਾਂ, ਫਿਰ ਉਹਦਾ ਧੜ ਡਿੱਗਿਆ। ਉਹ ਕਹਿੰਦੇ ਵੀ ਇਹ ਤਾਂ ਮਦਾਰੀ ਦੀ ਮੌਤ ਹੀ ਹੋ ਗਈ ਯਾਰ, ਕੋਈ ਪਤਾ ਨਹੀਂ ਕਿਹੜੇ ਜੰਗ 'ਚ ਵਗ ਗਿਆ ਉਹ। ਮਦਾਰਨ ਵੀ ਦੇਖ ਕੇ ਰੋਣ ਲੱਗੀ। ਉਹਨਾਂ ਨੇ ਕੀ ਕਰਿਆ, ਉਹਦਾ ਚੱਕ ਕੇ ਸੰਸਕਾਰ ਕਰਤਾ। ਉਹਨਾਂ ਟਾਈਮਾਂ 'ਤੇ ਸਤੀ ਪ੍ਰਥਾ ਹੁੰਦੀ, ਨਾਲ ਉਹਦੇ ਜਿਹੜੀ ਸੀਗੀ ਮਦਾਰਨ, ਨਾਲ ਹੀ ਉਹਨੂੰ ਫੂਕਤਾ। ਤੇ ਜਦੋਂ ਸੰਸਕਾਰ ਕਰਤਾ ਤੇ ਦੂਜੇ ਦਿਨ ਉਹਦੀਆਂ ਸੋਟੀਆਂ ਜਿਹੀਆਂ ਉੱਥੇ ਲੱਗੀਆਂ ਰਹੀਆਂ ਉਹ। ਤੇ ਦੂਜੇ ਦਿਨ ਭਾਈ ਮਦਾਰੀ ਆ ਗਿਆ, ਰੱਸੀ 'ਤੇ ਦੁਬਾਰੇ ਆ ਗਿਆ, ਡੁਗ ਡੁਗ ਖੜਕਾਈ। ਉਹ ਸਾਰੇ ਹੈਰਾਨ ਹੋ ਗਏ ਵੀ ਇਹ ਤਾਂ ਕੱਲ੍ਹ ਫੂਕ ਆਏ ਸੀ, ਆਹ ਕਿੱਥੋਂ ਆ ਗਿਆ? ਉਹ ਆ ਕੇ ਜਦੋਂ ਭਾਈ ਰਾਜਾ ਸਾਹਿਬ ਵੀ ਉੱਥੇ ਆ ਗਏ, ਹੋਰ ਨੌਕਰ ਚਾਕਰ, ਹੋਰ ਜਿੰਨੇ ਲੋਕ ਇਕੱਠੇ ਹੋ ਗਏ। ਉਹ ਕਹਿੰਦਾ ਜੀ ਮੇਰੀ ਮਦਾਰਨ ਕਿੱਥੇ ਹੈ? ਰਾਜਾ ਕਹਿੰਦਾ ਯਾਰ ਕੱਲ੍ਹ ਤੇਰਾ ਅਸੀਂ ਆਹ ਚੀਜ਼ ਦੇਖੀ ਵੀ ਤੇਰੀ ਲੱਤ ਡਿੱਗੀ, ਧੜ ਡਿੱਗੀ ਸਾਰਾ, ਇੱਥੇ ਅਸੀਂ ਚੱਕ ਕੇ ਸਰੀਰ ਤੇਰਾ ਫੂਕਤਾ, ਨਾਲ ਉਹਨੂੰ ਫੂਕਤਾ ਅਸੀਂ ਤਾਂ। ਉਹ ਕਹਿੰਦਾ ਰਾਜਾ ਸਾਹਿਬ ਇਹ ਇੰਝ ਨਾ ਕਰੋ ਵੀ ਤੁਸੀਂ ਮੇਰੇ ਘਰ ਵਾਲੀ ਨੂੰ ਦਿਓ, ਤੁਸੀਂ ਮੇਰੇ ਘਰ ਵਾਲੀ ਨੂੰ ਕੈਦ ਕਰ ਰੱਖਿਆ। ਉਹ ਕਹਿੰਦਾ ਨਹੀਂ ਯਾਰ ਐਸੀ ਗੱਲ ਤਾਂ ਨਹੀਂ। ਉਹ ਕਹਿੰਦਾ ਜੇ ਮੈਂ ਆਵਾਜ਼ ਮਾਰ ਕੇ ਉਹਨੂੰ ਬੁਲਾ ਲਾਂ। ਰਾਜਾ ਸਾਹਿਬ ਕਹਿੰਦੇ ਬੁਲਾ ਲਾ। ਜਦੋਂ ਉਹਨੇ ਆਵਾਜ਼ ਮਾਰੀ ਤੇ ਮਦਾਰਨ ਬੋਲੀ, ਕਹਿੰਦੀ ਮੈਂ ਤਾਂ ਜੀ ਇਹਨਾਂ ਦੇ ਕੋਠੜੀ ਦੇ ਵਿੱਚ ਅੰਦਰ ਬੰਦ ਕਰ ਰੱਖਿਆ ਉਹਨੂੰ। ਕਹਿੰਦਾ ਰਾਜਾ ਸਾਹਿਬ ਸੁਣੋ ਆਵੇ। ਉਹ ਬਈ ਆਪਦੇ ਨੌਕਰਾਂ ਨੂੰ ਕਹਿੰਦਾ ਲਿਆਓ ਭਾਈ। ਜਦੋਂ ਲਿਆਂਦੇ ਤੇ ਮਦਾਰਨ ਵੀ ਉੱਥੇ ਲਿਆਂਦੀ।
ਚਲੋ ਉਦੋਂ ਬਾਅਦ ਉਹ ਰਾਜਾ ਸਾਹਿਬ ਨੂੰ ਕਹਿੰਦਾ ਜੀ ਮੇਰਾ ਐਡਾ ਵੱਡਾ ਜਾਦੂ ਸੀਗਾ ਇਹ ਇੱਕ, ਮਤਲਬ ਕਿ ਇਹ ਮੇਰਾ ਖੇਡਾ ਸੀ, ਨਾ ਤੁਸੀਂ ਇਹੋ ਜਿਹਾ ਕਿਤੇ ਦੇਖਣਾ ਅਤੇ ਨਾ ਹੀ ਦੇਖਿਆ। ਉਹ ਰਾਜਾ ਕਹਿੰਦਾ ਕਮਾਲ ਆ ਗੱਲ ਆ ਯਾਰ ਤੇਰੀ, ਗੱਲ ਵੀ ਪੱਕੀ, ਅਸੀਂ ਤਾਂ ਇਹਨੂੰ ਜਿਉਂਦੇ ਨੂੰ ਵੀ ਫੂਕਤਾ ਸੀਗਾ, ਤੈਨੂੰ ਵੀ ਫੂਕਤਾ ਸੀ, ਕਿੱਧਰੋਂ ਕਿੱਧਰੋਂ ਦੁਬਾਰੇ ਆ ਗਏ ਯਾਰ। ਚਲੋ ਉਹ ਸਮਾਪਤੀ ਹੋ ਗਈ ਖੇਡੇ ਅਤੇ ਰਾਜੇ ਨੇ ਉਹਨੂੰ ਮਾਨ ਸਨਮਾਨ ਵੀ ਕੀਤਾ ਅਤੇ ਉਹਨੂੰ ਸਪੈਸ਼ਲ ਤੌਰ 'ਤੇ ਮਿਲੇ ਅਤੇ ਕਹਿਣ ਲੱਗੇ ਵੀ ਇਹ ਤੂੰ ਸਿੱਖਿਆ ਕਿੱਥੋਂ ਹੈ? ਉਹ ਕਹਿੰਦਾ ਜੀ ਮੈਂ ਸਿੱਖਿਆ ਹੈ ਕਿ ਕੁੱਲੂ ਦੇ ਪਹਾੜ 'ਤੇ ਕੋਈ ਮਹਾਂਪੁਰਖ ਰਹਿੰਦੇ ਨੇ, ਉਹ ਇਹ ਵਿੱਦਿਆ ਪੜ੍ਹਾਉਂਦੇ ਨੇ ਅਤੇ ਤੁਹਾਨੂੰ ਇਹ ਵਿੱਦਿਆ ਪੜ੍ਹਨ 'ਤੇ ਇੱਕ ਸਾਲ ਲੱਗ ਜੂਗਾ। ਉਹ ਕਹਿਣ ਲੱਗਾ ਵੀ ਠੀਕ ਹੈ। ਸਾਰਾ ਐਡਰੈਸ ਪੁੱਛ ਲਿਆ ਵੀ ਕਿੱਥੇ ਜੇ ਹੈ ਅਤੇ ਕਿਵੇਂ ਕਰਕੇ ਸਾਰਾ ਦੱਸਤਾ ਰਾਜੇ ਨੂੰ। ਰਾਜੇ ਨੇ ਦੂਜੇ ਦਿਨ ਆਪਦੇ ਰਾਣੀਆਂ ਨਾਲ ਰਾਏ ਕੀਤੀ ਵੀ ਐਂ ਕਰਕੇ ਮੈਂ ਤਾਂ ਵਿੱਦਿਆ ਸਿੱਖਣ ਜਾਣਾ ਅਤੇ ਜਾਣਾ ਜ਼ਰੂਰ ਹੈ। ਅਤੇ ਉਹ ਰਾਣੀ ਕਹਿੰਦੀ ਚਲੋ ਜੇ ਤੂੰ ਜਾਣਾ ਤਾਂ ਜਾ ਫਿਰ, ਕੋਈ ਗੱਲ ਨਹੀਂ। ਇੱਕ ਉਹਨੇ ਆਪਦਾ ਸਾਥੀ ਰਾਜਾ ਸਿੱਖ ਕਹਿੰਦੇ ਨੇ ਜਿਹਨੂੰ ਨਾਈ ਕਹਿ ਦਿੰਦੇ ਆਪਾਂ, ਉਹ ਤਿਆਰ ਕੀਤਾ ਸੇਵਾਦਾਰ। ਅਤੇ ਰਾਣੀ ਨੂੰ ਕਹਿਣ ਲੱਗੇ ਮੈਂ ਜਾਂਦਾ। ਰਾਣੀ ਕਹਿਣ ਲੱਗੀ ਵੀ ਮੈਂ ਜਿੰਨਾ ਚਿਰ ਤੂੰ ਸਾਲ ਆਉਂਦਾ ਨਹੀਂ, ਮੈਂ ਆਪਦਾ ਰਾਸ਼ਨ ਪਾਣੀ ਅੰਦਰ ਰੱਖ ਲੂੰ, ਮੈਂ ਫੇਰ ਬਾਹਰ ਖੋਲ੍ਹੂੰਗੀ, ਜਿੰਨਾ ਚਿਰ ਤੂੰ ਆਉਂਦਾ ਨਹੀਂ। ਆਹ ਮੇਰੀ ਇੱਕ ਮੁੰਦਰੀ ਹੈ ਤੈਨੂੰ ਨਿਸ਼ਾਨੀ, ਜਿੰਨਾ ਚਿਰ ਤੂੰ ਮੋਰੇ ਵੀ ਦੀ ਆਲੇ ਵੀ ਦੀ ਮੈਨੂੰ ਇਹ ਦਿੰਦਾ ਨਹੀਂ ਨਿਸ਼ਾਨੀ, ਉਨਾ ਚਿਰ ਮੈਂ ਬਾਹਰ ਨਹੀਂ ਖੋਲ੍ਹਣਾ, ਨਹੀਂ ਮੈਂ ਅੰਦਰ ਹੀ ਮਰ ਜੂੰਗੀ। ਰਾਜਾ ਕਹਿੰਦਾ ਠੀਕ ਹੈ। ਰਾਜੇ ਨੇ ਉਹ ਨਿਸ਼ਾਨੀ ਫੜੀ ਅਤੇ ਰਾਣੀ ਨੇ ਆਪਦਾ ਗੇਟ ਲਾ ਲਿਆ। ਰਾਜੇ ਨੇ ਆਖਿਆ ਵੀ ਇਹ ਕਿਤੇ ਡਿੱਗੀ ਨਾ ਪਵੇ ਰਾਹ 'ਚ ਕਿਤੇ ਇਹ ਮੁੰਦਰੀ। ਉਹਨੇ ਕੋਈ ਉੱਥੇ ਹੀ ਦੇਖ ਕੇ ਦਰਜ ਕੋਈ ਇਸ ਤਰ੍ਹਾਂ ਦੀ ਕੋਈ ਖੁੱਡ ਲਾ ਲਓ, ਉੱਥੇ ਹੀ ਸਾਂਭ ਕੇ ਰੱਖਤੀ ਆਪਦੇ ਧਿਆਨ 'ਚ ਵੀ ਆਪਾਂ ਇੱਥੋਂ ਹੀ ਚੱਕ ਲਾਂਗੇ, ਆਪਦੇ ਮਹਿਲਾਂ ਦੇ ਨੇੜੇ ਕਿਤੇ। ਅਤੇ ਰਾਜਾ ਚਲਾ ਗਿਆ, ਨਾਲ ਉਹ ਨਾਈ ਸਿੱਖ, ਅਤੇ ਦੋਨੇ ਚਲੇ ਗਏ ਅਤੇ ਕੁੱਲੂ ਦੇ ਪਹਾੜ 'ਤੇ ਉੱਥੇ ਚਲੇ ਗਏ। ਉਹ ਮਹਾਂਪੁਰਖਾਂ ਕੋਲੇ ਲੱਭ ਗਿਆ ਥਾਂ, ਉਹਨਾਂ ਦੀ ਕੁਟੀਆ। ਅਤੇ ਬਾਬੇ ਦੀ ਕੁਟੀਆ ਕੋਲ ਇਹਨਾਂ ਨੇ ਆਪਦਾ ਤੰਬੂ ਲਾ ਲਿਆ ਸਾਈਡ 'ਤੇ ਅਤੇ ਬਾਬੇ ਕੋਲੇ ਰਹਿਣ ਲੱਗੇ। ਉਹ ਜਿੰਨੀ ਵਿੱਦਿਆ ਪੜ੍ਹਾਇਆ ਕਰੇ ਰਾਜੇ ਨੂੰ, ਕੁਟੀਆ ਦੇ ਅੰਦਰ ਵਾੜ ਲਿਆ ਕਰੇ ਅਤੇ ਬਾਹਰ ਭੇੜ ਲਿਆ ਕਰੇ ਨਾ।
ਅੰਦਰ ਬੈਠਾ ਰਾਜਾ ਸਿੱਖੀ ਗਿਆ ਅਤੇ ਬਾਹਰ ਬੈਠਾ ਉਹ ਨਾਈ ਉਹ ਸਿੱਖੀ ਗਿਆ। ਜਿੰਨੀ ਉਹਨਾਂ ਨੂੰ ਸਿਖਾਉਣ ਅਤੇ ਉਹ ਬਾਹਰ ਬੈਠਾ ਸਿੱਖੀ ਜਾਵੇ। ਸਾਲ ਹੋ ਗਿਆ ਜੀ ਇਸ ਤਰ੍ਹਾਂ ਕਰਦੇ। ਵਿੱਦਿਆ ਸਿੱਖ ਲਈ ਉਹਨਾਂ ਨੇ। ਵਿੱਦਿਆ ਸਿੱਖੀ ਅਤੇ ਉਹ ਮਹਾਂਪੁਰਖ ਕਹਿੰਦੇ ਵੀ ਲਓ, ਤੁਹਾਡੀ ਵਿੱਦਿਆ ਸੰਪੂਰਨ ਹੋ ਗਈ ਅਤੇ ਤੁਸੀਂ ਹੁਣ ਚਲੇ ਜਾਓ। ਉਹ ਉੱਥੋਂ ਪਈ ਚਾਲੇ ਪਾਤੇ ਉਹਨਾਂ ਨੇ। ਤੁਰਦੇ ਤੁਰਦੇ ਇੱਕ ਥਾਂ ਕੀ ਹੋਇਆ ਨਾ, ਜੰਗਲ ਦੇ ਵਿੱਚ ਰਸਤੇ ਵਿੱਚ ਜਿੱਥੋਂ ਆਉਂਦੇ ਅਤੇ ਉੱਥੇ ਹਾਥੀ ਮਰਿਆ ਪਿਆ ਸੀ। ਹਾਥੀ ਮਰਿਆ ਪਿਆ ਅਤੇ ਰਾਜਾ ਜਿਹੜਾ ਨਾਈ ਸੀ, ਰਾਜੇ ਨੇ ਕਹਿੰਦਾ ਵੀ ਤੂੰ ਵਿੱਦਿਆ ਪੜ੍ਹ ਕੇ ਆਇਆ, ਵੀ ਤਜਰਬਾ ਤਾਂ ਕਰਕੇ ਦੇਖ ਵੀ ਇਹ ਕੰਮ ਵੀ ਕਰਦਾ। ਹੁਣ ਤਾਂ ਆਪਾਂ ਨੇੜੇ ਹੀ ਆ ਬਾਬੇ ਦੇ, ਪੁੱਛ ਲਾਂਗੇ ਇਸ ਬਾਰੇ। ਉਹ ਕਹਿੰਦਾ ਵੀ ਠੀਕ ਹੈ, ਆਪਾਂ ਦੇਖ ਲੈਂਦੇ ਹਾਂ। ਰਾਜੇ ਨੇ ਕੀ ਕਰਿਆ, ਆਪਦਾ ਸਰੀਰ ਛੱਡ ਕੇ ਅਤੇ ਹਾਥੀ ਦੇ ਵਿੱਚ ਆਪਦਾ ਪ੍ਰਵੇਸ਼ ਕਰ ਲਿਆ। ਉੱਧਰੋਂ ਨਾਈ ਨੇ ਕੀ ਕਰਿਆ, ਆਪਦਾ ਸਰੀਰ ਛੱਡ ਕੇ ਰਾਜੇ ਵਾਲੇ 'ਚ ਵੜ ਗਿਆ ਅਤੇ ਨਾਈ ਵਾਲਾ ਪਰੇ ਮਾਰਿਆ ਉਹਨੇ ਚੱਕ ਕੇ। ਉੱਧਰੋਂ ਹਾਥੀ ਬਣ ਗਿਆ ਰਾਜਾ, ਜਿਹੜਾ ਰਾਜਾ ਸੀ, ਜਿਹੜਾ ਨਾਈ ਸੀ ਉਹ ਰਾਜਾ ਬਣ ਗਿਆ। ਸਰੀਰ ਰਾਜੇ ਦਾ, ਵਿੱਚ ਨਾਈ। ਚਲੋ ਉਹਨੇ ਹਾਥੀ ਨੂੰ ਕਰਿਆ ਕਾਬੂ ਅਤੇ ਪਿੰਡ ਲੈਂਦਾ ਆਪਦੇ ਸ਼ਹਿਰ 'ਚ, ਅਤੇ ਰਾਣੀ ਨੂੰ ਆਖੇ ਬਾਰ ਖੋਲ੍ਹ। ਉਹ ਕਹਿੰਦੀ ਵੀ ਤੈਨੂੰ ਜਿਹੜੀ ਨਿਸ਼ਾਨੀ ਦਿੱਤੀ ਉਹ ਦੇ। ਹੁਣ ਨਿਸ਼ਾਨੀ ਉਹਨੂੰ ਪਤਾ ਨਾ ਨਾਈ ਨੂੰ। ਹੁਣ ਸਾਰੇ ਪਿੰਡ ਦੇ, ਸਾਰੇ ਸ਼ਹਿਰ ਨਗਰ ਦੇ ਉਹਨੂੰ ਰਾਜਾ ਮੰਨਣ ਅਤੇ ਰਾਜਗੱਦੀ 'ਤੇ ਬੈਠਾ ਉਹ। ਅਤੇ ਹਾਥੀ ਲਿਆ ਕੇ ਉਹਨਾਂ ਨੇ, ਨਾਈ ਨੇ ਉੱਥੇ, ਉਹ ਆਪਦੇ ਨੌਕਰਾਂ ਨੂੰ ਕਹਿੰਦਾ ਵੀ ਹਾਥੀ ਇਹ ਬਹੁਤ ਤਕੜਾ ਹਾਥੀ, ਇਹ ਤੋਂ ਕੰਮ ਲਓ ਪੂਰਾ। ਉਹ ਰਾਜਾ ਬਣਿਆ ਹੋਇਆ ਸੀ ਹਾਥੀ, ਉਹ ਤੋਂ ਕੰਮ ਲਓ ਪੂਰਾ, ਉਹਨੂੰ ਪੂਰਾ ਭਾਈ ਦਬਲਿਆ ਕਰਨ। ਉਹ ਨੌਕਰਾਂ ਨੂੰ ਕਹਿਣ ਲੱਗਾ ਜਿਹੜਾ ਰਾਜਾ ਬਣਿਆ ਹੋਇਆ ਸੀ ਨਾਈ, ਵੀ ਇਹਨੂੰ ਮਰੇ ਹੋਏ ਕਿਸੇ ਜਾਨਵਰ ਦੇ ਕੋਲ ਨਾ ਕਰਿਓ। ਅਤੇ ਉਹ ਕਹਿੰਦੇ ਜੀ ਠੀਕ ਹੈ। ਇੱਕ ਦਿਨ ਕੀ ਹੋਇਆ, ਹਾਥੀ ਤੋਂ ਉਹ ਲਈ ਜਾਂਦੇ ਸੀ ਬਾਹਰ ਅਤੇ ਨਾ ਤੋਤਾ ਮਰਿਆ ਪਿਆ ਸੀ ਕੋਈ। ਉਹ ਹਾਥੀ ਦੇ ਵਿੱਚ ਰਾਜੇ ਦੀ ਰੂਹ ਸੀ ਅਤੇ ਉਹਨੇ ਛੱਡ ਕੇ ਛੇਤੀ ਨੇ ਹਾਥੀ ਤੇ ਤੋਤੇ 'ਚ ਵੜ ਗਿਆ, ਹਾਥੀ ਮਰ ਗਿਆ। ਉਹਨਾਂ ਨੇ ਆ ਕੇ ਰਾਜੇ ਉਹ ਨਾਈ ਨੂੰ ਦੱਸਿਆ ਕਿ ਵੀ ਐਂ ਕਰਕੇ ਜੀ ਰਾਜਾ ਸਾਹਿਬ ਵੀ ਆਪਣਾ ਹਾਥੀ ਮਰ ਗਿਆ ਜੀ। ਉਹ ਕਹਿੰਦੇ ਹਾਥੀ ਕਿਵੇਂ ਮਰ ਗਿਆ, ਉੱਥੇ ਕੋਈ ਮਰੀ ਚੀਜ਼ ਤਾਂ ਨਹੀਂ ਸੀ? ਕਹਿੰਦੇ ਮਰੀ ਤਾਂ ਕੋਈ ਨਹੀਂ, ਇੱਕ ਤੋਤਾ ਜਿਹਾ ਉੱਡਿਆ ਸੀ।
ਕਹਿੰਦੇ ਫਿਰ ਐਂ, ਅੱਛਾ ਅੱਛਾ। ਉਹਨੇ ਭਾਈ ਕਹਿੰਦੇ ਵੀ ਜਿਹੜਾ ਕੋਈ ਤੋਤਾ ਲਿਆਊਗਾ, ਉਹਨੂੰ ਇਨਾਮ 5 ਰੁਪਏ ਤੋਤੇ ਦਿੱਤੇ ਜਾਣਗੇ, ਜਿਹੜਾ ਮਤਲਬ ਕਿ ਇੱਕ ਤੋਤਾ ਲਿਆਊ ਮਾਰ ਕੇ, ਜਾਂ ਜਿਉਂਦਾ ਜਾਂ ਮਰਿਆ। ਲੋਕਾਂ ਨੇ ਜਾਲ ਲਾ ਲਏ ਅਤੇ ਇੱਕ ਸ਼ਿਕਾਰੀ ਨੇ ਜਾਲ ਲਾਇਆ ਅਤੇ 100 ਤੋਤਾ ਉਹ ਜਾਲ ਵਿੱਚ ਫਸਿਆ ਹੋਇਆ। ਅਤੇ 100 ਤੋਤਾ, ਜਿਹੜਾ ਰਾਜਾ ਬਣਿਆ ਹੋਇਆ ਤੋਤਾ ਸੀ, ਉਹ ਦੂਜੇ ਤੋਤਿਆਂ ਨੂੰ ਕਹਿੰਦਾ ਵੀ ਐਂ ਕਰੋ, ਆਪਾਂ ਨਾ ਇਕੱਠੇ ਸਾਰੇ ਜਾਣੇ 100 ਗਿਣਿਆ ਤੋਂ ਇਕੱਠੇ ਉੱਡਾਂਗੇ, ਸਾਰਾ ਜਾਲ ਵਗੈਰਾ ਇਕੱਠੇ ਉਡਾ ਕੇ ਲੈ ਜਾਂਗੇ ਆਪਾਂ। ਅਤੇ ਆਪਾਂ ਇੱਕਦਮ ਜਦੋਂ ਕਹੇ ਨਾ ਹੂੰ, ਸਾਰੇ ਜਾਣੇ ਇਕੱਠੇ ਉੱਡਾਂਗੇ। ਤਾਂ ਜਦੋਂ ਭਾਈ ਉਹ ਇੱਕ ਹੋਰ ਗਿਣੀ ਜਾਂਦਾ ਸੀ ਕੋਈ, ਜਦੋਂ ਉਹ ਆ ਗਏ 99 'ਤੇ, ਉਹਨੇ ਪਹਿਲੀ ਕਹਿ ਤਾ ਹੂੰ, ਉਹ ਦੂਜੇ ਉੱਡ ਗਏ, ਇਕੱਲਾ ਰਾਜਾ ਫਸ ਗਿਆ। ਇਕੱਲਾ ਰਾਜਾ ਫਸ ਗਿਆ ਜਦੋਂ, ਅਤੇ ਉਹਨੇ ਭਾਈ ਜਿਹੜਾ ਸ਼ਿਕਾਰੀ ਸੀ ਉਹਨੇ ਫੜ ਲਿਆ। ਫੜ ਕੇ ਜਦੋਂ ਲਿਜਾਣ ਲੱਗਿਆ ਤਾਂ ਉਹ ਤੋਤਾ ਬੋਲਿਆ। ਤੋਤਾ ਕਹਿੰਦਾ ਵੀ ਮੈਨੂੰ ਤੂੰ ਵਜ਼ੀਰ ਕੋਲ ਲੈ ਚੱਲ ਅਤੇ ਮੈਂ ਤੈਨੂੰ ਵੱਧ ਇਨਾਮ ਦਵਾ ਦੂੰਗਾ। ਉਹ ਕਹਿੰਦਾ ਲੈ ਠੀਕ ਹੈ। ਉਹ ਵਜ਼ੀਰ ਕੋਲ ਲੈ ਗਿਆ। ਵਜ਼ੀਰ, ਤੋਤੇ ਨੇ ਵਜ਼ੀਰ ਕੋਲੇ ਗੱਲ ਕਰੀ। ਕਹਿੰਦਾ ਵੀ ਇਹਨੂੰ ਇੰਨੇ ਪੈਸੇ ਦੇ ਦੇ, ਮੈਂ ਤੈਨੂੰ ਬਾਕੀ ਗੱਲ ਬਾਅਦ 'ਚ ਦੱਸਦਾ। ਉਹਨੂੰ ਪੈਸੇ ਦਵਾ ਕੇ ਅਤੇ ਵਜ਼ੀਰ ਨੂੰ ਦੱਸੀ ਗੱਲ ਉਹਨੇ ਸਾਰੀ ਵੀ ਐਂ ਕਰਕੇ ਅਸੀਂ ਵਿੱਦਿਆ ਸਿੱਖੀ ਸੀ ਅਤੇ ਉਹ ਰਾਜਾ ਜਿਹੜਾ ਮੇਰੇ ਨਾਲ ਨਾਈ ਸੀਗਾ, ਉਹ ਰਾਜਾ ਬਣਿਆ ਬੈਠਾ ਹੈਗਾ। ਅਤੇ ਤੁਸੀਂ ਉਹਨੂੰ ਐਂ ਕਰੋ, ਫਲਾਣੇ ਦੇਸ਼ ਦੇ ਰਾਜੇ ਨੇ ਆਪਦੀ ਕੁੜੀ ਦਾ ਰਿਸ਼ਤਾ ਕਰਨਾ ਸੀਗਾ ਵੀ ਰਾਜੇ ਨਾਲ, ਉਹ ਰਿਸ਼ਤਾ ਰਹਿ ਗਿਆ ਸੀ ਅਤੇ ਉਹ ਹੁਣ ਦੁਬਾਰੇ ਕਰ ਲਏ। ਉੱਥੇ ਫਿਰ ਇਹਨੂੰ ਕਹੋ ਵੀ ਬੱਕਰਾ ਜਿਉਂਦਾ ਕਰਕੇ ਦਿਖਾ, ਵੀ ਇਸ ਤਰ੍ਹਾਂ ਦੀ ਸ਼ਰਤ ਲਗਾਇਓ ਅਤੇ ਨਾਲ ਤੂੰ ਮੈਨੂੰ ਲੈ ਕੇ ਜਾਈਂ। ਅਤੇ ਉਹ ਕੀ ਕਰਿਆ, ਉਹ ਰਾਜਾ ਬਣੇ ਸੀ ਨਾਈ, ਉਹਨੂੰ ਕਹਿਣ ਲੱਗੇ ਜੀ ਫਲਾਣੇ ਦੇਸ਼ ਦੇ ਰਾਜੇ ਨੇ ਆਪਣੇ ਪਹਿਲਾਂ ਵੀ ਗੱਲ ਕਰੀ ਸੀਗੀ ਵੀ ਇਹ ਲੜਕੀ ਦਾ ਡੋਲਾ ਦੇਣਾ, ਵੀ ਚਲੋ ਵਿਆਹ ਕੇ ਲਿਆਈਏ। ਉਹ ਗਏ ਵਿਆਹੁਣ, ਤੇ ਉਹਦੀਆਂ ਸਾਲੀਆਂ ਜਦੋਂ ਬਾਰ ਰੋਕਿਆ, ਕਹਿੰਦੇ ਵੀ ਸਾਨੂੰ ਤਾਂ ਬੱਕਰਾ ਜਿਉਂਦਾ ਕਰਕੇ ਦਿਖਾ। ਉਹਨੇ ਪਹਿਲਾਂ ਦੱਸਤਾ ਵਜ਼ੀਰ ਨੇ ਵੀ ਸਾਡਾ ਰਾਜਾ ਤਾਂ ਐਡਾ ਕਰਾਮਾਤੀ, ਇਹ ਤਾਂ ਬੱਕਰਾ ਵੀ ਜਿਉਂਦਾ ਕਰ ਦਿੰਦੇ। ਉਹਨਾਂ ਨੇ ਮਰਿਆ ਹੋਇਆ ਬੱਕਰਾ ਮੂਹਰੇ ਕਰਤਾ। ਉਹ ਨਾਲ ਚੱਕਿਆ ਹੋਇਆ ਉਹਨੇ ਤੋਤਾ। ਜਦੋਂ ਉਹ ਭਾਈ ਨਾਈ ਸੀਗਾ ਜਿਹੜਾ ਰਾਜੇ 'ਚ ਬਣਿਆ ਸੀ, ਉਹ ਬੱਕਰੇ 'ਚ ਵੜ ਕੇ ਜਿਉਂਦਾ ਹੋ ਗਿਆ ਬੱਕਰਾ ਜਦੋਂ, ਤੇ ਉੱਧਰੋਂ ਰਾਜੇ ਨੇ ਤੋਤੇ ਸਰੀਰ ਛੱਡਿਆ ਤੇ ਆਪਦੇ ਸਹੀ ਆ ਰਾਜੇ ਵਾਲੇ ਸਰੀਰ 'ਚ ਆ ਗਿਆ। ਚਲੋ ਨਾਲੇ ਤਾਂ ਉਹਨਾਂ ਦੀ ਉਹ ਰਾਣੀ ਵਿਆਹ ਕੇ ਲਿਆਂਦੀ। ਫਿਰ ਯਾਨੀ ਕਿ ਉਹ ਬੱਕਰਾ ਲੈ ਕੇ ਆਂਦਾ। ਉਹ ਬੱਕਰਾ ਫਿਰ ਲਿਆ ਕੇ ਬੰਨ੍ਹਿਆ ਤੇ ਉਹ ਬੱਕਰਾ ਫਿਰ ਪਿੰਡ ਦੇ ਬਾਹਰ ਬੰਨ੍ਹ ਕੇ ਤੇ ਜਿਹੜਾ ਵੀ ਜਾਂਦਾ ਸੀ ਉਹਦੇ ਫਿਰ 10 ਟੀਆਂ ਜਾਣ ਵੇਲੇ, 10 ਆਉਣ ਵੇਲੇ। ਫਿਰ ਸ਼ਾਹੂਕਾਰ ਨੇ ਦੱਸਿਆ ਵੀ ਉਹ ਬੱਕਰਾ ਇਹ ਜਿਹੜੇ ਬੱਕਰੇ ਨੇ ਇਸ ਤਰ੍ਹਾਂ ਰਾਜੇ ਨਾਲ ਧੋਖਾ ਕਰਿਆ ਸੀਗਾ। ਫਿਰ ਉਹ ਨਿਸ਼ਾਨੀ ਜਿਹੜੀ ਛਾਂਪ ਜਿਹੜੀ ਮੁੰਦਰੀ ਫੜਾਈ ਸੀਗੀ ਰਾਣੀ ਨੇ, ਉਹ ਉਹਨੂੰ ਦਿੱਤੀ, ਫਿਰ ਉਹਨੇ ਬਾਰ ਖੋਲ੍ਹਿਆ। ਇਸ ਤਰ੍ਹਾਂ ਦੀ ਇਹ ਗੰਗੂ ਰਾਮ ਦੀ ਤੇ ਸ਼ਾਹੂਕਾਰ ਦੀ ਕਹਾਣੀ ਹੈ। ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।